ਲੋਡਡ ਟਰੱਕ ਦੇ ਨਾਲ ਮੋਟਰਸਾਈਕਲ ਸਵਾਰਾਂ ਦੀ ਭਿਆਨਕ ਟੱਕਰ ਹੋਈ, ਜਿਸ ਦੇ ਦੌਰਾਨ ਜਵਾਨ ਮੁੰਡੇ ਦੀ ਮੌਕੇ ਤੇ ਹੀ ਮੌਤ ਹੋ ਗਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੁਕਤਸਰ ਦੇ ਬਠਿੰਡਾ ਕੋਟਕਪੂਰਾ ਬਾਈਪਾਸ ਤੇ ਮੋਟਰਸਾਈਕਲ ਦੇ ਲੋਡਡ ਟਰੱਕ ਦੇ ਨਾਲ ਇੰਨੀ ਜ਼ਬਰਦਸਤ ਟੱਕਰ ਹੋਈ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ, ਜਦਕਿ ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਕੇ ਦੋਨਾਂ ਜ਼ਖਮੀਆਂ ਨੂੰ ਇਲਾਜ ਲਈ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇੱਕ ਜ਼ਖਮੀ ਨੂੰ ਫਰੀਦਕੋਟ ਰੈਫਰ ਕਰ ਦਿੱਤਾ। ਜ਼ਖਮੀਆਂ ਦੀ ਪਹਿਚਾਣ ਰਵੀ ਕੁਮਾਰ ਅਤੇ ਸੰਦੀਪ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਲੱਕੀ ਦੇ ਰੂਪ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਦੀ ਦੇਹ ਨੂੰ ਸਰਕਾਰੀ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਹੈ।
ਕੀ ਨਾਮ ਹੈ?
ਵੀਰੇ, ਕੀ ਨਾਮ ਹੈ, ਕੀ ਘਟਨਾ ਹੋਈ ਹੈ?
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਹੂੰ।
ਅਸੀਂ ਬਾਈਕ 'ਤੇ ਤਿੰਨ ਜਣੇ ਸੀਗੇ ਜੀ, ਫਰੀਦਕੋਟ ਜਾ ਰਹੇ ਸੀਗੇ ਜੀ ਅਤੇ ਟਰੱਕ 'ਚ ਟੱਕਰ ਹੋ ਗਈ, ਟਰੱਕ ਤੇਜ਼ ਆ ਰਿਹਾ ਸੀਗਾ ਜੀ।
ਹੂੰ। ਕਿੰਨੇ ਕੁ ਵਜੇ ਦੀ ਘਟਨਾ ਹੈ ਤੇ ਅਹ, ਕਿੰਨੇ ਕੁ ਜਾਣੇ ਸੀ?
ਤਿੰਨ ਜਣੇ ਸੀਗੇ ਜੀ ਅਤੇ ਨੌ ਦਸ ਵਜੇ ਦੀ ਘਟਨਾ ਹੈ।
ਨੌ ਦਸ ਵਜੇ ਦੇਰ ਰਾਤ ਦੀ?
ਹਾਂਜੀ ਹਾਂਜੀ।
ਮੋਟਰਸਾਈਕਲ ਤੇ ਸੀ?
ਹਾਂਜੀ, ਬਾਈਕ 'ਤੇ ਸੀਗੇ ਜੀ।
ਓਕੇ। ਕੀ ਕੰਮ ਕਰਦੇ ਹੋ?
ਮੈਂ ਲੇਬਰ ਦਾ ਹੀ ਕੰਮ ਕਰਦਾ ਜੀ।
ਹੈਂ?
ਲੇਬਰ ਦਾ ਕੰਮ ਕਰਦਾ ਜੀ।
ਲੇਬਰ ਦਾ ਕੰਮ ਕਰਦੇ?
ਹਾਂਜੀ।
ਕੰਮ ਨਿਬੇੜ ਕੇ ਸੀਗੇ?
ਹਾਂਜੀ।
ਕਿੱਥੋਂ ਦੇ? ਫਰੀਦਕੋਟ ਦੇ ਰਹਿਣ ਵਾਲੇ?
ਨਹੀਂ, ਮੈਂ ਮੁਕਤਸਰ ਦਾ ਜੀ, ਦੋ ਮੁੰਡੇ ਫਰੀਦਕੋਟ ਦੇ ਸੀਗੇ।
ਓਕੇ। ਤੇ ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਹੋਇਆ ਡੀ ਸੀ ਆਫਿਸ ਤੋਂ ਥੋੜ੍ਹਾ ਕੁ ਅੱਗੇ ਜੀ, ਚੱਕ ਪਿੰਡ ਦੇ ਕੋਲੇ।
ਸਰ, ਐਕਸੀਡੈਂਟ ਹੋਇਆ ਸੀ ਦੇਰ ਰਾਤ, ਕੀ ਮਾਮਲਾ ਕੀ ਹੈ, ਕਿੰਨੇ ਇੰਜਰਡ ਹੈ ਤੇ ਕਿੰਨੇ ਡੈਥ ਹੈ?
ਅਹ ਮੇਰੇ ਕੋਲੇ ਦੋ ਪੇਸ਼ੈਂਟ ਆਏ ਸੀ ਜੀ ਰਾਤ ਨੂੰ। ਇਹਨਾਂ ਦਾ ਬਠਿੰਡਾ ਆਪਣਾ ਅਹ ਬਠਿੰਡਾ ਰੋਡ, ਕੋਟੋ ਰੋਡ ਬਾਈਪਾਸ ਕੋਲੇ ਐਕਸੀਡੈਂਟ ਹੋਇਆ ਸੀਗਾ। ਮੋਟਰਸਾਈਕਲ ਤੇ ਤਿੰਨ ਜਣੇ ਸੀ ਇਹ ਜੋ ਦੱਸ ਰਹੇ ਆ। ਇੱਕ ਪੇਸ਼ੈਂਟ ਦੀ ਤਾਂ ਔਨ ਸਪੌਟ ਹੀ ਕਹਿੰਦੇ ਡੈਥ ਹੋ ਗਈ ਸੀ। ਦੋ ਪੇਸ਼ੈਂਟ ਸਾਡੇ ਕੋਲੇ ਆਏ ਸੀ।
ਓਕੇ। ਕੋਈ ਰੈਫਰ ਵੀ ਕੀਤਾ ਗਿਆ ਸਰ?
ਹਾਂ, ਇੱਕ ਪੇਸ਼ੈਂਟ ਕੋਈ ਕੋਟ ਉੱਥੋਂ ਫਰੀਦਕੋਟ ਦਾ ਹੀ ਸੀ ਤੇ ਉਹ ਕਹਿੰਦੇ ਸੀ ਅਸੀਂ ਉੱਥੇ ਲੈ ਕੇ ਜਾਣਾ। ਵੈਸੇ ਮਤਲਬ ਇਹ ਜਿਹੜਾ ਪੇਸ਼ੈਂਟ ਸਾਡੇ ਕੋਲੇ ਆ, ਉਹ ਸਟੇਬਲ।
ਲੋਡਡ ਟਰੱਕ ਦੇ ਨਾਲ ਮੋਟਰਸਾਈਕਲ ਸਵਾਰਾਂ ਦੀ ਭਿਆਨਕ ਟੱਕਰ ਹੋਈ, ਜਿਸ ਦੇ ਦੌਰਾਨ ਜਵਾਨ ਮੁੰਡੇ ਦੀ ਮੌਕੇ ਤੇ ਹੀ ਮੌਤ ਹੋ ਗਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੁਕਤਸਰ ਦੇ ਬਠਿੰਡਾ ਕੋਟਕਪੂਰਾ ਬਾਈਪਾਸ ਤੇ ਮੋਟਰਸਾਈਕਲ ਦੇ ਲੋਡਡ ਟਰੱਕ ਦੇ ਨਾਲ ਇੰਨੀ ਜ਼ਬਰਦਸਤ ਟੱਕਰ ਹੋਈ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ, ਜਦਕਿ ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਕੇ ਦੋਨਾਂ ਜ਼ਖਮੀਆਂ ਨੂੰ ਇਲਾਜ ਲਈ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇੱਕ ਜ਼ਖਮੀ ਨੂੰ ਫਰੀਦਕੋਟ ਰੈਫਰ ਕਰ ਦਿੱਤਾ। ਜ਼ਖਮੀਆਂ ਦੀ ਪਹਿਚਾਣ ਰਵੀ ਕੁਮਾਰ ਅਤੇ ਸੰਦੀਪ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਲੱਕੀ ਦੇ ਰੂਪ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਦੀ ਦੇਹ ਨੂੰ ਸਰਕਾਰੀ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਹੈ।
ਕੀ ਨਾਮ ਹੈ?
ਵੀਰੇ, ਕੀ ਨਾਮ ਹੈ, ਕੀ ਘਟਨਾ ਹੋਈ ਹੈ?
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਹੂੰ।
ਅਸੀਂ ਬਾਈਕ 'ਤੇ ਤਿੰਨ ਜਣੇ ਸੀਗੇ ਜੀ, ਫਰੀਦਕੋਟ ਜਾ ਰਹੇ ਸੀਗੇ ਅਤੇ ਟਰੱਕ 'ਚ ਟੱਕਰ ਹੋ ਗਈ, ਟਰੱਕ ਤੇਜ਼ ਆ ਰਿਹਾ ਸੀਗਾ ਜੀ।
ਹੂੰ ਹੂੰ। ਕਿੰਨੇ ਕੁ ਵਜੇ ਦੀ ਘਟਨਾ ਹੈ ਤੇ ਅਹ, ਕਿੰਨੇ ਕੁ ਜਾਣੇ ਸੀ?
ਤਿੰਨ ਜਣੇ ਸੀਗੇ ਜੀ ਅਤੇ ਨੌ ਦਸ ਵਜੇ ਦੀ ਘਟਨਾ ਹੈ।
ਨੌ ਦਸ ਵਜੇ ਦੇਰ ਰਾਤ ਦੀ?
ਹਾਂਜੀ ਹਾਂਜੀ।
ਮੋਟਰਸਾਈਕਲ ਤੇ ਸੀ?
ਹਾਂਜੀ, ਬਾਈਕ 'ਤੇ ਸੀਗੇ ਜੀ।
ਓਕੇ। ਕੀ ਕੰਮ ਕਰਦੇ ਹੋ?
ਮੈਂ ਲੇਬਰ ਦਾ ਹੀ ਕੰਮ ਕਰਦਾ ਜੀ।
ਹੈਂ?
ਲੇਬਰ ਦਾ ਕੰਮ ਕਰਦਾ ਜੀ।
ਲੇਬਰ ਦਾ ਕੰਮ ਕਰਦੇ?
ਹਾਂਜੀ।
ਕੰਮ ਨਿਬੇੜ ਕੇ ਸੀਗੇ?
ਹਾਂਜੀ।
ਕਿੱਥੋਂ ਦੇ? ਫਰੀਦਕੋਟ ਦੇ ਰਹਿਣ ਵਾਲੇ?
ਨਹੀਂ, ਮੈਂ ਮੁਕਤਸਰ ਦਾ ਜੀ, ਦੋ ਮੁੰਡੇ ਫਰੀਦਕੋਟ ਦੇ ਸੀਗੇ।
ਓਕੇ। ਤੇ ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਹੋਇਆ ਡੀ ਸੀ ਆਫਿਸ ਤੋਂ ਥੋੜ੍ਹਾ ਕੁ ਅੱਗੇ ਜੀ, ਚੱਕ ਪਿੰਡ ਦੇ ਕੋਲੇ।
ਸਰ, ਐਕਸੀਡੈਂਟ ਹੋਇਆ ਸੀ ਦੇਰ ਰਾਤ, ਕੀ ਮਾਮਲਾ ਕੀ ਹੈ, ਕਿੰਨੇ ਇੰਜਰਡ ਹੈ ਤੇ ਕਿੰਨੇ ਡੈਥ ਹੈ?
ਅਹ ਮੇਰੇ ਕੋਲੇ ਦੋ ਪੇਸ਼ੈਂਟ ਆਏ ਸੀ ਜੀ ਰਾਤ ਨੂੰ। ਇਹਨਾਂ ਦਾ ਬਠਿੰਡਾ ਆਪਣਾ ਅ, ਬਠਿੰਡਾ ਰੋਡ, ਕੋਟੋ ਰੋਡ ਬਾਈਪਾਸ ਕੋਲੇ ਐਕਸੀਡੈਂਟ ਹੋਇਆ ਸੀਗਾ। ਮੋਟਰਸਾਈਕਲ ਤੇ ਤਿੰਨ ਜਣੇ ਸੀ ਇਹ ਜੋ ਦੱਸ ਰਹੇ ਆ। ਇੱਕ ਪੇਸ਼ੈਂਟ ਦੀ ਤਾਂ ਔਨ ਸਪੌਟ ਹੀ ਕਹਿੰਦੇ ਡੈਥ ਹੋ ਗਈ ਸੀ। ਦੋ ਪੇਸ਼ੈਂਟ ਸਾਡੇ ਕੋਲੇ ਆਏ ਸੀ।
ਓਕੇ। ਕੋਈ ਰੈਫਰ ਵੀ ਕੀਤਾ ਗਿਆ ਸਰ?
ਹਾਂ, ਇੱਕ ਪੇਸ਼ੈਂਟ ਕੋਈ ਕੋਟ ਉੱਥੋਂ ਫਰੀਦਕੋਟ ਦਾ ਹੀ ਸੀ ਤੇ ਉਹ ਕਹਿੰਦੇ ਸੀ ਅਸੀਂ ਉੱਥੇ ਲੈ ਕੇ ਜਾਣਾ। ਵੈਸੇ ਮਤਲਬ ਇਹ ਜਿਹੜਾ ਪੇਸ਼ੈਂਟ ਸਾਡੇ ਕੋਲੇ ਆ, ਉਹ ਸਟੇਬਲ।